ਸਾਰੇ ਪੰਜਾਬ ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰਿਆਂ ਦਾ ਅੱਜ ਸਵਾਗਤ ਕਰਦਾ ਤੇ ਇਹ ਜਿਹੜੀ ਮਹਿਮਾ ਅਸੀਂ ਪ੍ਰੇਰੇ ਧੋਕੇ ਬੜੇ ਚਿਤ ਤੋਂ ਪ੍ਰੇਰਿਤ ਸੀ ਤੇ ਪਿਛਲੇ ਸਾਲਾਂ ਚ ਵੀ ਅਸੀਂ ਥੋੜਾ ਜਿਹਾ ਕੰਮ ਕੀਤਾ ਸੀ ਪਰ ਇਸ ਵਾਰ ਅਸੀਂ ਆਪਣੇ ਪਿੰਡ ਤੋਂ ਪਿੰਡ ਕੋਖਰ 344 ਨਵੀਪੁਰ ਦੇ ਲਾਗੇ ਆ ਜ਼ਿਲ੍ਹਾ ਗੁਰਦਾਸਪੁਰ ਸ਼ੁਰੂਆਤ ਕੀਤੀ ਹੈ ਤੇ ਫਲਾਂ ਵਾਲੇ ਬੂਟੇ ਆ ਜਿਹੜੇ ਅਸੀਂ ਜਾਦਾ ਲਾਏ ਆ ਉਸ ਤੋਂ ਬਾਅਦ ਕੀ ਹੈ ਕਿ ਹੁਣ ਸਾਡਾ ਜਿਹੜਾ ਟੀਚਾ ਵਾ ਇਸ ਵਾਰ ਸਾਡੀ ਇੱਕ ਸੰਸਥਾ ਹੈ ਜੀ ਇਕਤਾ ਪੰਜਾਬ ਦੀ ਉਹਦੇ ਵਿੱਚ ਗੁਰਕੁਲ ਵੈਲਫੇਅਰ ਐਜੂਕੇਸ਼ਨ ਸੁਸਾਇਟੀ ਆ ਤੇ ਉਹਦੇ ਵਿੱਚ ਅਸੀਂ ਉਹਦਾ ਸਲੋਗਨ ਰੱਖਿਆ ਇਕਤਾ ਪੰਜਾਬ ਦੀ ਪੰਜਾਬ ਪੰਜਾਬੀ ਤੇ ਪੰਜਾਬੀਏ ਤਨੂੰ ਪਿਆਰ ਕਰਨ ਵਾਲੇ ਸਾਰੇ ਕਿਉਂਕਿ ਅਸੀਂ ਧਰਮ ਰਹਿਤ ਜਾਤ ਰਹਿਤ ਤੇ ਇੱਕ ਜਿਹੜੇ ਪੰਜਾਬ ਚਾ ਜਿਹੜੇ ਪੰਜਾਬ ਦੇ ਬਸਿੰਦੇ ਨੇ ਹੈ ਤੇ ਅਸੀਂ ਉਹਨਾਂ ਦੇ ਨਾਲ ਰਲ ਕੇ ਪੰਜਾਬ ਨੂੰ ਵਧੀਆ ਇੱਕ ਸਮੁੱਚਾ ਤੇ ਜਿਹੜਾ ਪੰਜਾਬ ਪੁਰਾਣਾ ਪੰਜਾਬ ਸੀ ਜਿੱਥੇ ਇੱਕ ਦੂਜੇ ਨਾਲ ਪਿਆਰ ਸੀ ਉਹ ਸੇਧ ਲੈ ਕੇ ਚੱਲੇ ਆ ਤੇ ਉਹ ਸੇਧ ਜਿਹੜੀ ਆ ਰੁੱਖ ਤੋਂ ਸਟਾਰਟ ਹੁੰਦੀ ਆ ਕਾਰਨ ਕਿ ਰੋਕੇ ਜਦੋਂ ਛਾਂ ਦਿੰਦਾ ਇਹ ਇਹ ਨਹੀਂ ਵੇਂਦਾ ਕਿ ਇਹਦੇ ਥੱਲੇ ਕੌਣ ਬੈਠਾ ਵਾ ਇਹਦੇ ਥੱਲੇ ਜਿਹੜਾ ਵੀ ਬਹੇਗਾ ਉਹਨੂੰ ਉਹ ਫਲ ਵੀ ਦੇਗਾ ਜੇ ਫਲ ਵਾਲਾ ਹੋਏਗਾ ਤੇ ਉਹਨੂੰ ਛਾਂ ਵੀ ਦੇਗਾ ਸੋ ਅਸੀਂ ਜੇ ਇੰਨਾ ਰੁੱਖਾਂ ਵਾਂਗੀ ਹੋ ਜੀਏ ਤੇ ਇਹ ਉਹਦੇ ਅਕੋਰਡਿੰਗ ਸਾਡਾ ਜਿਹੜਾ ਪੰਜਾਬ ਆ ਉਹ ਬੜਾ ਵਧੀਆ ਹੋ ਜਾਂਦਾ ਕਿਉਂਕਿ ਆ ਪਿਛਲੇ ਦਿਨਾਂ 'ਚ ਦੇਖਿਆ ਜਾਏ ਤੇ ਬੜਾ ਭਾਈਚਾਰਕ ਜਿਹੜੀ ਸਾਂਸੀ ਉਹ ਟੋੜਦੀ ਨਜ਼ਰ ਆ ਰਹੀ ਸੀ ਕਿਉਂਕਿ ਇਹਦੇ 'ਚ ਅਸੀਂ ਆਪਣੇ ਜਿਹੜੇ ਸਾਡੇ ਮਿੱਤਰ ਹੈਗੇ ਨੇ ਕਿਉਂਕਿ ਅਸੀਂ ਵੀ মিডিਆ ਨਾਲ ਆ ਅਸੀਂ ਇਹ ਆਪਣੇ ਆਪ ਨੂੰ ਜ਼ਿੰਮੇਵਾਰ ਠਹਰਾਉਂਦੇ ਆ ਕਿਉਂਕਿ ਅਸੀਂ ਹਰ ਉਹ ਜਿਹੜੀ ਚੀਜ਼ ਜ਼ਰੂਰਤ ਨਹੀਂ ਆ ਸੀ ਉਹ ਵੀ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਆ ਕਿ ਹਾਂ ਜੀ ਆਉ ਹੋ ਗਿਆ ਫਲਾਣ ਹੋ ਗਿਆ ਇੱਕ ਬੰਦੇ ਦੇ ਬਿਆਨ ਦੇ ਨਾਲ ਸਾਰਾ ਪੰਜਾਬ ਜਿਹੜਾ ਉਹ ਅੱਗ ਚ ਪੈ ਚੱਲਿਆ ਸੀ ਕਿਉਂਕਿ ਅਸੀਂ ਇੱਥੇ ਸਾਰੇ ਇੱਕ ਆ ਕਿਉਂਕਿ ਇਹ ਗੁਲਦਸਤਾ ਵਾ Hindu Muslim Sikh Sai ਸਭ ਨੇ ਭਾਈ ਭਾਈ ਅਸੀਂ ਨਹੀਂ ਕਿਹਾ ਇਹ ਪੁਰਾਣਾ ਸਲੋਗਨ ਆ ਜਿਹੜਾ ਚੱਲਦਾ ਆਂਦਾ ਵਾ ਤੇ ਹੁਣ ਇਹ ਨਹੀਂ ਕਿ ਅਸੀਂ ਮੱਲਕ ਅੱਜ ਕੱਲ ਜਿਆਦਾ ਪੜ੍ਹ ਲਿਖ ਗਏ ਆ ਤੇ ਜਿਆਦਾ ਹਾਈਪਰ ਹੋਈਏ ਸੋ ਇਹ ਰੁੱਖ ਜਿਹੜੇ ਨੇ ਇਹ ਸੇਧ ਬੜੀ ਦਿੰਦੇ ਨੇ ਕਿਹੜੀ ਜਗ੍ਹਾ ਤੇ ਇਹ ਇੱਥੇ ਸਾਡੇ ਪਿੰਡ ਦਾ ਡਿਸਪੈਂਸਰੀ ਆ ਮਲਕ ਪੰਚਾਇਤ ਨੇ ਡਿਸਪੈਂਸਰੀ ਬਣਾਈ ਸੀ ਬੜੀ ਪੁਰਾਣੀ ਹੈ ਇਹਦੇ ਚ ਬਹੁਤ ਜਗ੍ਹਾ ਪਈ ਸੀ ਸਾਡੇ ਕੋਲ ਲੱਗ ਪਈ ਇਹ 5 ਤੋਂ 6 ਕਨਾਲਾਂ ਚ ਜਗ੍ਹਾ ਚ ਡਿਸਪੈਂਸਰੀ ਸੀ ਤੇ ਅਸੀਂ ਇਹਦੇ ਵਿੱਚ ਜਿਹੜੇ ਆ ਬੂਟੇ ਜਿਹੜੇ ਅਸੀਂ ਲਾਏ ਆ ਸਾਈਡ ਤੇ ਕੱਲ ਨੂੰ ਜੇ ਇਹਦੀ ਡਵੈਲਪਮੈਂਟ ਵੀ ਹੁੰਦੀ ਆ ਤੇ ਇੱਕ ਜਗ੍ਹਾ ਬਿਲਕੁਲ ਖਾਲੀ ਆ ਤੇ ਇਹਦੇ ਚ ਨਾ ਬਹੁਤ ਕਿਉਂਕਿ ਜਦੋਂ ਪਈ ਹੈਗਾ ਇਹਦੇ ਲੋਕ ਉਹਦੇ ਚ ਕੁਛ ਨਾ ਕੁਛ ਕਾਰ ਵੀ ਦਿੰਦੇ ਅਸੀਂ ਇਹਦੀ ਸਫਾਈ ਕਰਕੇ ਪਹਿਲੇ ਮਿੱਟੀ ਪਾਈ ਸੀ ਉਸ ਤੋਂ ਬਾਅਦ ਇਹ ਥੜਾ ਵੀ ਬਣਾਇਆ ਜਿਹੜਾ ਲੋਕ ਹਸਪੀਟਲ ਆਂਦੇ ਜੇ ਕਿਤੇ ਲਾਈਟ ਬੰਦ ਹੋਏ ਤੇ ਉਹ ਆਣ ਕੇ ਇੱਥੇ ਬੈਠ ਵੀ ਸਕਦੇ ਨੇ ਸੋ ਇਹ ਇੱਕ ਛੇਦ ਆ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਆ ਕਿਉਂਕਿ ਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਸਾਰਿਆਂ ਨੇ ਸਹਿਯੋਗ ਦਿੱਤਾ ਵਾ ਤੇ ਅੱਜ ਅਸੀਂ ਜਿਹੜਾ ਵਾ ਇੱਥੇ ਮੱਲੇ ਕੰਮ ਕੀਤਾ ਤੇ ਦੂਜਾ ਅਸੀਂ ਕਿਸੇ ਨੂੰ ਛੇੜਿਆ ਵੀ ਨਹੀਂ ਆ ਜਿੰਨੇ ਜੋ ਜੋ ਇੱਥੇ ਕੀਤਾ ਸੀ ਉਹਨੂੰ ਇੱਕ ਵੀ ਚੀਜ਼ ਨੂੰ ਹੱਥ ਨਹੀਂ ਲਾਇਆ ਅਸੀਂ ਸਿਰਫ ਜਿਹੜੀ ਪਈ ਜਗਾ ਸੀ ਉਹਨੂੰ ਵਰਤਿਆ ਕਿਉਂਕਿ ਅਸੀਂ ਕਿਸੇ ਨੂੰ ਦੁਖੀ ਕਰਕੇ ਕੋਈ ਕੰਮ ਨਹੀਂ ਕਰਨਾ ਚਾਹੁੰਦੇ ਅਸੀਂ ਸਿਰਫ ਤੇ ਸਿਰਫ ਇੱਕੋ ਸਾਡਾ ਹੀ ਛੇਦ ਹੈ ਕਿ ਅਸੀਂ ਰੁੱਖ ਲ ਹੁਣ ਸਾਨੂੰ ਬਹੁਤ ਸਾਰੀਆਂ ਫੋਨ ਕਾਲਸ ਵੀ ਆ ਰਹੀਆਂ ਕਿ ਸਾਡੇ ਵੀ ਪਿੰਡਾਂ 'ਚ ਮਲੇ ਉਪਰਾਲਾ ਕਰੋ ਅਸੀਂ ਹਰ ਪਿੰਡ 'ਚ ਕਹੋ ਕਿ ਸਾਡਾ ਟੀਚਾ 1000 ਬੂਟਾ ਲਾਉਂਦਾ ਵਾ ਤੇ ਅਸੀਂ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਬੂਟੇ ਤਾਂ ਹੀ ਲਾਵਾਂਗੇ ਜੇ ਤੁਸੀਂ ਪਾਲੋਗੇ ਤੇ ਕਿਉਂਕਿ ਬੂਟੇ ਲਾਉਣੇ ਸੌਕੇ ਨੇ ਇਹਨਾਂ ਨੂੰ ਪਾਲਣਾ ਔਖਾ ਵਾ ਸੋ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਾਂਗਾ ਕਿ ਆਓ ਅਸੀਂ ਰਲ ਮਿਲ ਕੇ ਇਹਦਾ ਸਹਿਯੋਗ ਦੇਈਏ ਤੇ ਤੁਹਾਡਾ ਵੀ ਧੰਨਵਾਦ ਆ ਜੇ ਕੱਕੜ ਸਾਹਿਬ ਤੇ ਹਰੀਸ਼ ਜੀ ਦਾ ਅਰੀਸ਼ ਜੀ ਦਾ ਤੇ ਦੂਜਾ ਕਬਲ ਜੀ ਦਾ ਜਿਹੜੇ ਅੱਜ ਇੱਥੇ ਸਾਡੇ ਨਗਰ 'ਚ ਆਏ ਨੇ ਤੁਹਾਡਾ ਸਵਾਗਤ ਆ ਤੇ ਤੁਸੀਂ ਵੀ ਯੋਗਦਾਨ ਪਾਇਆ ਤੁਸੀਂ ਵੀ ਬੂਟੇ ਲਾਏ ਆ ਜਿਹੜੇ ਹੁਣ ਤੁਸੀਂ ਬੂਟੇ ਲਾ ਕੇ ਗਏ ਜੇ ਪਾਲਾਂਗੇ ਅਸੀਂ ਧਿਆਨ ਕੇ ਫਲ ਤੁਸੀਂ ਖਾਣਾ ਵਾ ਧੰਨਵਾਦ